ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜਿੰਦਰ ਸਿੰਘ, ਮੇਰੀ ਵਾਈਫ ਨਵਤੇਜ ਕੌਰ, ਸਰਪੰਚ ਪਿੰਡ ਕੋਟ ਯੋਗ ਰਾਜ ਤੋਂ। ਸਾਡੇ ਪਿੰਡ ਨੇ ਸਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਨਵਾਜਿਆ ਜੀ। ਆਪਾਂ ਬਹੁਤ ਹੀ ਧੰਨਵਾਦ ਹਾਂ ਸਰ ਪਿੰਡ ਦੇ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ?
ਦੇਖੋ ਜੀ, ਪਿਛਲੀ ਪੰਚਾਇਤ ਨੇ ਵੀ ਬਹੁਤ ਵਧੀਆ ਕੰਮ ਕੀਤੇ ਜੀ, ਬਹੁਤ ਵਧੀਆ ਵਿਕਾਸ ਕੀਤਾ। ਹੁਣ ਜੀ ਸਾਡੇ ਪਿੰਡ 'ਚ ਥੋੜੇ ਕੰਮ ਰਹਿੰਦੇ, ਜਿੱਦਾਂ ਗਲੀਆਂ ਦਾ ਰਹਿ ਗਿਆ ਜੀ। ਇੱਕ ਆਪਾਂ ਜੀ ਮਤਲਬ ਕਮਿਊਨਿਟੀ ਹਾਲ ਬਣਾਵਾਂਗੇ, ਉਹਦੇ ਵਾਸਤੇ ਆਪਾਂ ਸਰਕਾਰ ਨੂੰ ਕੋਈ ਗੁਜ਼ਾਰਿਸ਼ ਕਰਾਂਗੇ ਕਿ ਸਾਨੂੰ ਉਹਦੇ ਵਾਸਤੇ ਫੰਡ ਦਿੱਤਾ ਜਾਵੇ, ਉਹਦੀ ਬਹੁਤ ਹੀ ਜ਼ਰੂਰਤ ਹੈ ਸਾਡੇ ਪਿੰਡ ਨੂੰ। ਬਾਕੀ ਜਿਹੜੀਆਂ ਕੋਈ ਗਲੀਆਂ ਦਾ ਕੰਮ ਅਧੂਰਾ ਰਹਿ ਗਿਆ, ਉਹ ਪੂਰਾ ਕਰਾਂਗੇ। ਹੋਰ ਵੀ ਸਾਡੇ ਪਿੰਡ ਲਾਈਟਾਂ ਦਾ ਕੰਮ ਹੈ, ਲਾਈਟਾਂ ਲਵਾਉਣ ਦਾ ਕੰਮ ਹੈਗਾ ਜੀ, ਕੈਮਰੇ ਲਵਾਉਣ ਦਾ ਕੰਮ ਹੈਗਾ, ਉਹ ਕਰਾਂਗੇ ਸਰ।
ਸੋ ਸਭ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਤੁਸੀਂ ਦੇਖਿਆ ਹੋਏਗਾ ਕਿ ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਯੋਗਰਾਜ 'ਚ ਕੋਈ ਇਦਾਂ ਦੀ ਹੁਣ ਅ, ਸੁੱਖ ਸਹੂਲਤ ਹੈਗੀ?
ਆਪਾਂ ਜ਼ਰੂਰ ਜੀ, ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਹੋਊਗਾ ਜੀ, ਆਪਾਂ ਇਹ ਸਾਰੇ ਕੰਮ ਆਪਾਂ ਰੱਖੇ ਹੋਏ ਕਿ ਆਪਾਂ ਕਰਾਂਗੇ, ਜ਼ਰੂਰ ਹੀ ਕਰਾਂਗੇ ਇਹ ਕੰਮ। ਪਾਰਕ ਦਾ ਤੇ ਆਪਾਂ ਕੰਮ ਸ਼ੁਰੂ ਕੀਤਾ ਜੀ, ਪਾਰਕ ਦੇ ਵਿੱਚ ਆਪਾਂ ਸ਼ੁਰੂ ਕੰਮ ਕਰਾਇਆ, ਫੁੱਲ ਬੂਟੇ ਲਵਾ- ਲਵਾਏ ਆ। ਬਾਕੀ ਹੁਣ ਡਿਸਪੈਂਸਰੀ ਦੀ ਵੀ ਆਪਾਂ ਸਰਕਾਰ ਨੂੰ ਮੰਗ ਰੱਖਾਂਗੇ ਕਿ ਸਾਡੇ ਪਿੰਡ ਨੂੰ ਡਿਸਪੈਂਸਰੀ ਵੀ ਦਿੱਤੀ ਜਾਵੇ।
ਫਿਲਹਾਲ ਹੈ ਕੋਈ ਫੈਸਿਲਿਟੀ ਨਹੀਂ ਇੱਦਾਂ?
ਅਜੇ ਤਾਂ ਕੋਈ ਨਹੀਂ ਹੈਗੀ। ਅਜੇ ਤਾਂ ਵੇਖੋ ਆਪਾਂ ਤੇ ਮਤਲਬ ਸਾਡੇ ਕੋਲ ਇਸ ਵਾਸਤੇ ਪੈਸਾ ਚਾਹੀਦਾ, ਅਜੇ ਉਹ ਸਾਡੇ ਕੋਲ ਇੰਨਾ ਬਜਟ ਨਹੀਂ ਹੈਗਾ ਜੀ। ਪਰ ਆਪਾਂ ਸਰਕਾਰ ਨੂੰ ਗੁਜ਼ਾਰਿਸ਼ ਕਰਾਂਗੇ ਕਿ ਆਪਾਂ ਨੂੰ ਇਹ ਜਿਹੜਾ ਕਿ ਬਜਟ ਦਿੱਤਾ ਜਾਵੇ ਤੇ ਆਪਾਂ ਜਿਹੜਾ ਕੰਮ ਅਧੂਰੇ ਕੰਮ ਆ ਜਿਹੜੇ ਪੂਰੇ ਕੀਤੇ ਜਾਣ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਹਨ, ਰਾਸ਼ਨ ਕਾਰਡ ਨਹੀਂ ਪਾਉਂਦੇ, ਗਰੀਬ ਤੇ ਦਾ ਰਾਸ਼ਨ ਨਹੀਂ ਪਾਉਂਦਾ। ਕੀ ਲੱਗਦਾ ਤੁਹਾਨੂੰ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈਗੀ ਆ?
ਨਹੀਂ, ਮੇਰੇ ਤੇ ਤਕਰੀਬਨ ਅਸੀਂ ਸਾਰੇ ਪਿੰਡ ਦੇ ਹੀ ਬਣੇ ਹੋਏ ਆ, ਜਿਹੜੇ ਬੰਦਿਆਂ ਨੂੰ ਰਾਸ਼ਨ ਚਾਹੀਦਾ ਉਹਨਾਂ ਨੂੰ ਮਿਲਦਾ ਪਿਆ।
ਸੋ ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਵੇ?
ਸਾਡੀ ਬਿਲਕੁਲ ਜੀ, ਆਪਾਂ ਤੇ ਜਿਹੜਾ ਨੂੰ ਅਹ ਹੈਗਾ ਜੀ, ਇਹਨਾਂ ਨੂੰ ਜ਼ਰੂਰਤ ਆ ਉਹਨਾਂ ਦੇ ਨਾਂ ਪਾਏ ਗਏ ਆ ਜੀ। ਜਿਹੜਾ ਕੋਈ ਮਨਰੇਗਾ ਦਾ ਕੰਮ ਕਰਦੇ ਪਏ ਆ, ਉਹੀ ਕਰਦੇ ਪਏ ਆ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਸੀਂ ਆਪਣੇ ਪਿੰਡ, ਸਾਡੇ ਪਿੰਡ ਕੋਈ ਵੀ ਨਸ਼ੇ ਵਾਲਾ ਬੰਦਾ ਨਹੀਂ ਹੈਗਾ। ਜੇ ਕੋਈ ਹੈਗਾ ਸੀ, ਉਹ ਆਪਾਂ ਸਾਨੂੰ ਜਿੱਦਣ ਪੰਚਾਇਤ ਬਣੀ ਸੀ, ਆਪਾਂ ਇਹੀ ਗੱਲ ਪਹਿਲ ਦੇ ਆਧਾਰ ਤੇ ਰੱਖੀ ਸੀ ਕਿ ਜੇ ਕੋਈ ਨਸ਼ੇ ਵਿੱਚ ਫੜਿਆ ਜਾਂਦਾ, ਕੋਈ ਵੀ ਜਾਂਦਾ, ਕੋਈ ਪੰਚਾਇਤ, ਸਰਪੰਚ, ਮੈਂਬਰ ਉਹਦੇ ਮਗਰ ਨਹੀਂ ਜਾਊਗਾ।
ਸੋ ਅ, ਵੀਰ ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਜਾਂ ਤੁਹਾਨੂੰ ਲੱਗਦਾ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਨਹੀਂ ਜੀ, ਸਕੂਲ ਦੀ ਅਪਗ੍ਰੇਡ ਹੋਣ ਦੀ ਜ਼ਰੂਰਤ ਹੈਗੀ ਜੀ, ਸਟਾਫ ਦੀ ਕੋਈ ਕਮੀ ਨਹੀਂ, ਸਟਾਫ ਤੇ ਪੂਰਾ ਹੀ ਹੈ।
ਜੀ ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਆਪਣੇ ਕੋਲ ਗਰਾਊਂਡ ਹੈਗੀ ਹੈ ਜੀ, ਉਹਨੂੰ ਆਪਾਂ ਥੋੜਾ ਹੋਰ ਵਧੀਆ ਕਰਾਵਾਂਗੇ। ਉਹਦੇ ਵਿੱਚ ਵਾਲੀਬਾਲ ਦੀ ਗਰਾਊਂਡ, ਬਾਸਕਟਬਾਲ ਦੀ ਗਰਾਊਂਡ, ਜਿਹੜੀ ਵੀ ਕੋਈ ਖੇਡਣ ਵਾਸਤੇ ਸਾਰੀਆਂ ਗੇਮਾਂ ਲਿਆ ਲੈ ਕੇ ਆਵਾਂਗੇ। ਆਪਾਂ ਖੇਡਾਂ ਦੇ ਨਾਲ ਨਾਲ ਹੋਰ ਵੀ ਜੋ ਵੀ ਸਾਡੇ ਕੋਲ ਹੋਊਗਾ, ਆਪਾਂ ਉਹ ਯੋਗਦਾਨ ਪਾਵਾਂਗੇ ਜੀ, ਕਿਉਂਕਿ ਆਪਾਂ ਇੱਕ ਵਧੀਆ ਪਿੰਡ ਜਿਹੜਾ ਕਿ ਉਹ ਲੈ ਕੇ ਆਈਏ ਕਿ ਹਾਂ ਵੀ ਇਹ ਪਿੰਡ ਵਿੱਚ ਵਧੀਆ ਮੁੰਡੇ ਬੱਸਦੇ ਰਹਿੰਦੇ ਆ।
ਉਹ ਉਹ ਵੀਰ ਜੀ, ਅ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਅ, ਆਈਆਂ, ਪਿੱਛੇ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਜੀ, ਆਪਣੇ ਸਰਪੰਚੀ ਦੇ ਵਿੱਚ ਅਜੇ ਤੱਕ ਤੇ ਕੋਈ ਗ੍ਰਾਂਟ ਨਹੀਂ ਆਈ। ਆਪਾਂ ਚੌਵੀ ਵੀ ਜਿਹੜੇ ਨਵੇਂ ਗਾੜੀ ਅਪਲਾਈ ਕੀਤੇ ਆ ਜੀ, ਜਦੋਂ ਆਉਣਗੇ ਤੇ ਉਹਨਾਂ ਨੂੰ ਪੂਰੀ ਸਹੂਲਤ ਦਿੱਤੀ ਜਾਊਗੀ ਜੀ।
ਜੀ। ਸੋ ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਾਡਾ ਤੇ ਫਰਜ਼ ਇਹੀ ਹੈ ਕਿ ਜਿਹੜਾ ਕਿ ਪੰਚਾਇਤ 'ਚ ਹੀ ਨਿਬੜ ਜੇ, ਉਹਦੇ ਨਾਲ ਹੋਰ ਕੋਈ ਵੀ ਕੰਮ ਜਿਹੜਾ ਉਹ ਜਿਹੜਾ ਥਾਣੇ ਜਾ ਕੇ ਨਿਬੇੜਨਾ ਉਹ ਬਹੁਤ, ਅਸੀਂ ਤੇ ਨਹੀਂ ਚਾਹੁੰਦੇ ਕਿ ਕੋਈ ਵੀ ਬੰਦਾ ਥਾਣੇ ਜਾਵੇ। ਅਸੀਂ ਤੇ ਕਹਿੰਦੇ ਕਿ ਜਿਹੜੇ ਵੀ ਕੋਈ ਗੱਲ ਲੜਾਈ ਝਗੜਾ ਹੁੰਦਾ ਕੋਈ ਪਿੰਡ 'ਚ ਹੁੰਦਾ ਵੀ ਆ, ਅਵਲ ਤੇ ਕੋਈ ਇਦਾਂ ਦੀ ਨੌਬਤ ਨਹੀਂ ਆਪਣੇ ਪਿੰਡ ਹੈਗੀ। ਜੇ ਕੋਈ ਹੁੰਦਾ ਵੀ ਆ, ਉਹ ਆਪਾਂ ਨੂੰ ਪੰਚਾਇਤ 'ਚ ਹੀ ਬਹਿ ਕੇ ਨਿਬੇੜਦੇ ਆ। ਇਹਦੇ ਨਾਲ ਉਹਨਾਂ ਦਾ ਸਮੇਂ ਦੀ ਵੀ ਬਚਤ ਹੋ ਜਾਂਦੀ ਹੈ ਤੇ ਪੈਸੇ ਦੀ ਵੀ ਜਿਹੜੀ ਬਰਬਾਦੀ ਹੋਣ ਤੋਂ ਬਚਤ ਹੋ ਜਾਂਦੀ ਹੈ।
ਜੀ, ਅ, ਪਹਿਲ ਦੇ ਆਧਾਰ ਤੇ ਤੁਸੀਂ ਹੁਣ ਪਿੰਡ ਵਿੱਚ ਕਿਹੜਾ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਆਪਾਂ ਜੀ ਪਹਿਲਾਂ ਵੀ ਮੈਂ ਇਹੀ ਗੱਲ ਦੱਸੀ ਸੀ, ਆਪਾਂ ਕਮਿਊਨਿਟੀ ਹਾਲ ਜਿਹੜਾ ਪਹਿਲ ਦੇ ਆਧਾਰ ਤੇ ਆਪਾਂ ਉਹਦੇ ਵਾਸਤੇ ਜ਼ਿਆਦਾ ਧਿਆਨ ਦੇਵਾਂਗੇ ਕਿ ਉਹਦੇ ਵਾਸਤੇ ਕੱਲ ਕਿਸੇ ਗਰੀਬ ਘਰ ਦੀ ਕੁੜੀ ਦਾ ਵਿਆਹ ਵਾ, ਕਿਸੇ ਦਾ ਵੀ, ਉਹ ਬਹੁਤ ਤੰਗੀ ਆਉਂਦੀ ਹੈ ਜੀ ਉਹਨਾਂ ਨੂੰ। ਜੇ ਉਹ ਬਣਿਆ ਹੋਊਗਾ ਤੇ ਉਹਦੇ ਵਿੱਚ ਉਹਨਾਂ ਨੂੰ ਸੁੱਖ ਸਹੂਲਤ ਮਿਲ ਸਕਦੀ ਹੈ।
ਅਸੀਂ ਆਮ ਦੇਖਿਆ ਬਾਹਰਲੇ ਪਿੰਡਾਂ ਦੇ ਵਿੱਚ ਕਿ ਸੀਵਰੇਜ ਤੇ ਸ਼ਮਸ਼ਾਨ ਘਾਟ ਦੀ ਸਮੱਸਿਆ ਕਾਫੀ ਦੇਖਣ ਨੂੰ ਮਿਲੀ ਆ, ਠੀਕ ਆ, ਫਤਿਹਗੜ੍ਹ ਚੂੜੀਆਂ ਚਾਹੇ ਹੋਰ ਅ, ਵਿਧਾਨ ਸਭਾ ਹਲਕੇ ਹੋਣ। ਤੇ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ, ਆਪਣੇ ਪਿੰਡ ਸੀਵਰੇਜ ਦੀ ਜਿਹੜੀ ਹੈ ਜੀ ਉਹ ਸਮੱਸਿਆ ਨਹੀਂ ਹੈਗੀ, ਮੜੀਆਂ ਦੇ ਵਿੱਚ ਥੋੜੀ ਜਿਹੀ ਹੈਗੀ ਸੀ, ਉਹ ਸਾਰੀ ਹੱਲ ਕਰ ਦਿੱਤੀ ਗਈ ਹੈ।
ਵੀਰ ਜੀ, ਹੜ੍ਹ ਪੀੜਤਾਂ ਅ, ਤੇ ਕਾਫੀ ਲੋਕ ਸਮਾਜ ਸੇਵੀ ਜਥੇਬੰਦੀਆਂ, ਐਨ ਜੀ ਓ, ਸਰਕਾਰਾਂ ਮਦਦ ਕਰ ਰਹੀਆਂ ਨੇ। ਸੋ ਆਪ ਜੀ ਦੇ ਨਗਰ ਵੱਲੋਂ ਕਿਹੜੀ ਕਿਹੜੀ ਜਿਹੀ ਮਦਦ ਭੇਜੀ ਗਈ ਹੈ?
ਆਪਾਂ ਜੀ ਆਪਣੇ ਪਿੰਡ ਦੀ ਪੰਚਾਇਤ ਨੇ ਔਰ ਸਾਰੇ ਹੀ ਪਿੰਡ ਨੇ ਬਹੁਤ ਹੀ ਸਹਿਯੋਗ ਦੇ ਨਾਲ ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀ, ਰਾਸ਼ਨ, ਡੰਗਰਾਂ ਵਾਸਤੇ ਚਾਰਾ, ਅਸੀਂ ਸਭ ਕੁਝ ਹੀ ਉਹਨਾਂ ਵਾਸਤੇ ਤੱਕ ਪਹੁੰਚ ਕੀਤੀ ਹੈ। ਹੋਰ ਵੀ ਅਗਾੜੀ ਜੇ ਉਹਨਾਂ ਨੂੰ ਕੋਈ ਲੋੜ ਪੈਂਦੀ ਆ ਤੇ ਆਪਾਂ ਉਹਨਾਂ ਦੀ ਹਰ ਮਦਦ ਕਰਨ ਵਾਸਤੇ ਤਿਆਰ ਹਾਂ।
ਉਹ ਅ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਖਾਸ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਆਪਾਂ ਇਹੀ ਪਿੰਡ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਮਤਲਬ ਕਿ ਆਪਾਂ ਮਿਲ ਜੁਲ ਕੇ ਰਹੀਏ ਬਸ, ਕਿ ਆਪਾਂ ਪਿੰਡ ਦਾ ਵਿਕਾਸ ਹੀ ਕਰਨਾ ਜੀ। ਅਸੀਂ ਬਾਕੀ ਹੁਣ ਜੋ ਵੀ ਕੰਮ ਕਰਾਂਗੇ, ਉਹ ਸਾਰੇ ਹੀ ਪਿੰਡ ਦੀ ਸਹਿਮਤੀ ਦੇ ਨਾਲ ਕਰਾਂਗੇ। ਮੇਰੇ ਵਾਸਤੇ ਸਾਰਾ ਹੀ ਪਿੰਡ ਸਰਪੰਚ ਹੈ ਜੀ। ਉਹਨਾਂ ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ। ਮੈਂ ਸਾਰੇ ਹੀ ਪਿੰਡ ਨੂੰ ਸਾਥ ਆਪਣੇ ਨਾਲ ਲੈ ਕੇ ਤੁਰਾਂਗਾ ਜੀ। ਬਾਕੀ ਜੋ ਵੀ ਅਗਾੜੀ ਹੋਊਗਾ ਜੀ, ਵਾਹਿ- ਵਾਹਿਗੁਰੂ ਜਾਣਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।